ਉੱਥੇ ਭਾਵੇਂ ਧੁੱਪ ਨਾ ਦੀਂਹਦੀ ਨਹੀਂ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਸਾਦਕ ਇੱਥੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ, ਤੇ ਇੰਨੀ ਕੁ ਜੇ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਸ਼ਹਿਰ ਰਹਿ ਜਾਂਦਾ। ਤੇ ਇਸ ਵੇਲੇ ਸਰਵਨ ਭਾਊ ਨੂੰ ਮਿਲਾਉਣ ਲੱਗਿਆ ਤੁਹਾਨੂੰ ਫੇਰ ਕਾਫੀ ਦਿਨਾਂ ਬਾਅਦ, ਕਿਉਂਕਿ ਵਿੱਚ ਬਾਜ਼ਾਰ ਦਾ ਕਾਫੀ ਬਦਲਾਅ ਸੀਗਾ, ਮੋੜ ਪੈ ਗਿਆ ਜਿਹਦੇ ਕਾਰਨ ਕੇਰਾ ਪਸ਼ੂ ਪਸ਼ੂ ਸੱਜਣੋਂ ਲੈਣ ਦੇਣ ਰੁਕਿਆ ਸੀਗਾ, ਸਾਰੇ ਸੱਜਣਾਂ ਨੂੰ ਪਤਾ। ਤੇ ਦੁਬਾਰਾ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਤੇ ਆਪਣੇ ਭੈਣਾਂ ਭਰਾਵਾਂ ਕੋਲੇ ਕੋਈ ਮਾਇਆ ਪਹੁੰਚੀ ਆ ਤੇ ਕੰਮ ਫੇਰ ਥੋੜ੍ਹਾ ਬਹੁਤਾ ਜਿਹੜਾ ਲਾਈਨ ਤੇ ਆ ਗਿਆ। ਤੇ ਅੱਗੇ ਅੱਗੇ ਸੱਜਣੋਂ ਹੁਣ ਪਰਮਾਤਮਾ ਨੇ ਕਿਰਪਾ ਕਰਨੀ ਆ ਤੇ ਸਾਰਾ ਕੰਮ ਫੇਰ ਲਾਈਨ ਤੇ ਆਊਗਾ। ਆਜੋ ਦੋ ਮੱਝਾਂ ਝੋਟੀਆਂ ਟੌਪ ਦੀਆਂ ਭਾਊ ਸਰਵਣ ਕੋਲੇ ਵਿਖਾਉਣੇ ਤੁਹਾਨੂੰ ਗੁਲਾਮੀ ਵਾਲੇ ਗੁਲਾਮ ਪੱਤਰਾ ਨਗਰ ਦੇ ਵਿੱਚ। ਨੰਬਰ ਸਕਰੀਨ ਤੇ ਲਾ ਦੇਣਾ, ਜਿਹੜਾ ਪਸ਼ੂ ਪਸੰਦ ਆ ਗਿਆ ਸੱਜਣੋ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਆ ਝੋਟੀ ਵੇਖੋ ਕਿੱਡੀ ਕਰਮ ਵਾਲੀ ਕਮਾਲ ਦੀ ਤਿਆਰ ਹੋਈ ਆ, ਕਿਹੜਾ ਸੂਆ ਸੂੰਦੀ ਆ ਤੇ ਕਿੰਨਾ ਇਹਨੇ ਦੁੱਧ ਦੁੱਧ ਦਿੱਤਾ, ਸਾਰੀ ਗੱਲਬਾਤ ਆਪਾਂ ਭਾਊ ਤੋਂ ਪੁੱਛਦੇ ਆ। ਜਾਣਕਾਰੀ ਜਿਹੜੀ ਲੈ ਕੇ ਤੁਹਾਡੇ ਨਾਲ ਕਰਦੇ ਸਾਂਝੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ।
ਹੋਰ ਸੰਧੂ ਸਾਹਿਬ?
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ?
ਹੋਰ ਕਿਰਪਾ।
ਚੜ੍ਹਦੀ ਕਲਾ ਨਾ?
ਮੈਂ ਮੇਰਾ
ਸ਼ੁਕਰ ਆ। ਤੇ ਆਪਣਾ ਐਡਰੈਸ,
ਪਿੰਡ ਗ੍ਰਾਮ ਪਤਰਾ, ਜ਼ਿਲ੍ਹਾ ਫਿਰੋਜ਼ਪੁਰ,
ਨੰਬਰ
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ,
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਇਹਦੇ ਤੇ ਕੋਈ ਵੀ ਸੱਜਣ ਕਰੇ ਗੱਲਬਾਤ।
ਇਕੱਤੀ ਛੇ ਅਠਾਸੀ। ਹਾਂਜੀ ਹਾਂਜੀ,
ਤੇ ਹੁਣ ਵੈਸੇ ਮਾਲਕ ਦੀ ਕਿਰਪਾ ਨਾਲ ਰੇੜਾ ਰਿੜ ਪਿਆ ਹਨਾ, ਕਿਉਂਕਿ ਝੋਨੇ ਦੇ ਪੈਸੇ ਪੋਹੇ ਆਪਣੇ ਭੈਣਾਂ ਭਰਾਵਾਂ ਨੂੰ।
ਬਹੁਤ ਵਧੀਆ। ਹਾਂ, ਪੈਸਿਆਂ ਨੂੰ ਛੱਡ ਗੋਲੀ ਮਾਰ, ਜਿਹੜਾ ਨਾ ਗੱਲ ਇਹ ਵੀ ਵਪਾਰ ਜਿਹੜੀ ਚੱਲਦਾ ਸੀ ਉਹਦੇ ਵਿੱਚ ਇੱਕੇ ਵਾਰੀ ਬਦਲਾਅ ਹੋਇਆ ਹੋਇਆ ਨਾ।
ਹਾਂ ਹੋਇਆ ਐਸੀ ਜਦੋਂ ਆਪਣਾ ਕੰਮ ਹੀ ਕਿਸਾਨੀ ਕਿੱਤੇ ਤੋਂ ਚੱਲਣਾ ਨਾ, ਜੇ ਉਹ ਪੈਸਾ ਆਪਣੇ ਕੋਲੇ ਜ਼ਿਮੀਂਦਾਰ ਕੋਲੇ ਆਊ ਤਾਂ ਮੈਂ ਲਊ।
ਹਾਂ, ਕਿਸਾਨੀ ਕਿੱਤੇ ਤੇ ਚੱਲਦਾ। ਪਹਿਲਾਂ ਤਾਂ ਆਪਣਾ ਉਹਨਾਂ ਉਹਨਾਂ ਸੱਜਣਾ ਦਾ ਧੰਨਵਾਦ ਕਰਨੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਹਨਾ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜਿਹਨੇ ਆਪਾਂ ਨੂੰ ਫੋਨ ਤੇ ਐਡਾ ਵੱਡਾ ਮਾਣ ਸਤਿਕਾਰ ਦਿੰਦੇ ਆ, ਹਨਾ, ਤੇ ਜਿਹੜੇ ਯਾਦ ਰੱਖਦੇ ਆ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਜਿਹੜੇ ਯਾਦ ਰੱਖਦੇ ਆ। ਤੇ ਅੱਜ ਬਹੁਤ ਕਹਿਣਗੇ ਭਾਊ ਫੇਰ ਆ ਗਿਆ ਹਨਾ, ਲਿਖ ਦਈਏ ਅੱਜ ਵੀ ਭਾਊ ਫੇਰ ਆ ਗਿਆ।
ਫੇਰ ਆ ਗਿਆ ਵੀਡੀਓ ਤੇ। ਹਾਂ, ਲਿਖਦੇ।
ਠੀਕ ਆ। ਤੇ ਇਹ ਝੋਟੀ ਆਪਣੀ ਸੂਆ ਕਿਹੜਾ ਸੂਈ ਆ?
ਇਹ ਸੂਆ ਦੂਜਾ, ਮੂੰਹ ਚਾਰ ਦੰਦ
ਸੂਣਾ। ਠੀਕ ਆ। ਸੂਆ ਸੂਗੀ ਦੂਜਾ ਤੇ ਮੂੰਹੋਂ ਚੌਗੀ।
ਚਾਬੀ।
ਅੱਛਾ ਓਕੇ।
ਇਹ ਦਾਰੇ ਲక్ష్ਮੀ ਆ ਡੇਅਰੀ ਵਾਲੇ ਦੀ।
ਇਹ ਦਾਰੇ ਦੀ ਧੀ ਆ ਲక్ష్ਮੀ ਡੇਅਰੀ ਵਾਲੇ ਦੀ।
ਹਾਂਜੀ,
ਠੀਕ ਆ। ਤੇ
ਕਹਿਣ ਦੀ ਗੱਲ ਨਹੀਂ, ਤੇਰਾਂ ਲੀਟਰ ਪਹਿਲਾਂ ਨੇ ਦੁੱਧ ਪਾਇਆ ਹੀ।
ਨਹੀਂ ਯਾਰ ਦਿੱਤਾ ਹੋਊਗਾ, ਹੁਣ ਦਿਨ ਲੈ ਜੂ ਹਫਤਾ।
ਹਫਤਾ ਲੈ ਕੇ ਪੰਜ ਦਿਨ ਕੱਢ, ਇਹ ਨਹੀਂ ਪਤਾ।
ਹਫਤੇ ਦੇ ਵਿੱਚ ਵਿੱਚ ਸੂੰਦੀ ਆ।
ਹਾਂ, ਬਿਲਕੁਲ ਓਕੇ।
ਤੇ ਥਣਾ ਲੋ ਭਾਰ ਲੋ। ਪਹਿਲਣ ਕੱਟੀ ਨੇ ਤੇਰਾਂ ਕਿਲੋ ਦੁੱਧ ਦਿੱਤਾ।
ਤੇਰਾਂ ਕਿਲੋ ਦੁੱਧ, ਹਾਂ,
ਕਿਆ ਬਾਤ ਹੈ, ਐਤਕੀ ਪੰਦਰਾਂ ਦਿਓ ਹਨਾ।
ਪੰਦਰਾਂ ਪੱਕਾ ਹੀ ਦੁੱਧ ਸੇਵਾ ਦਾ। ਪਰ ਆਪਣੀ ਜਿਹੜੀ ਤਾਕ ਹੈ ਨਾ ਸੰਧੂ ਸਾਹਿਬ, ਆਪਾਂ ਕਿੰਨਾ ਮਾਲ ਭੇਜਿਆ, ਜੋ ਕੋ ਦੱਸਿਆ ਉਹ ਸੋਲਾਂ ਨੇ ਸੱਤ ਨਿਕਲਿਆ।
ਹਾਂ, ਤੇ ਤੇ ਬਾਕੀ ਇੱਕ ਗੱਲ ਹੋਰ ਵੀ ਹੈ ਵੀ ਸਾਰੀ ਇੱਕ ਰੰਗ ਕਾਲੀ।
ਇੱਕ ਰੰਗ ਜੈਡ ਬਲੈਕ ਹੀ ਆ, ਪੂਛ ਤੇ ਵਾਲ ਬੱਗਾ ਨਹੀਂ ਹੈਗਾ।
ਹਾਂ, ਹੈ ਨੀ ਗਾ ਹਨਾ, ਬੜੀ ਕੁਆਲਿਟੀ ਆ ਝੋਟੀ ਦੇ ਵਿੱਚ ਸੱਜਣੋ।
ਵੇਖ ਕੁਆਲਿਟੀ ਵੇਖ
ਮੂਰਤ ਵਰਗੀ ਕੱਟੀ ਵਿਖਾਉਣ ਲੱਗੇ ਆ ਤੇ ਇਹਦੀ ਤੋਰ ਤਾਂ ਕਰ।
ਤੇ ਫਿਰ ਸੀਲ ਲੈ ਗਾਵਾਂ ਵਰਗੀ ਭੈਣ ਤੋਂ ਲੈ।
ਕਿਆ ਬਾਤ ਆ। ਇਹ ਮਾਝੇ ਵਾਲੇ ਭਾਊ ਆ ਸੱਜਣੋ, ਮਾਫ ਕਰਿਓ ਕਿਉਂਕਿ ਇੰਨੀ ਕੁ ਗਾਲ ਇਹਨਾਂ ਦੇ ਮੂੰਹ ਤੇ ਚੜੀ ਹੁੰਦੀ ਆ। ਤੇ ਬਾਕੀ ਤੋਰ ਕਰਾ ਦਈਏ ਚੈੱਕ।
ਬਿਲਕੁਲ ਕਰਾਵਾਂਗੇ।
ਲਓ ਵੀ ਸੱਜਣੋ, ਸਿੰਗ ਵੀ ਕੰਮ ਦਾ ਤੇ ਝੋਟੀ ਬਾਕੀ ਸਾਰੀ ਕੰਮ ਦੀ।
ਇੱਕ ਸੰਧੂ ਸਾਹਿਬ ਮੇਰੀ ਬੇਨਤੀ ਏ ਭਰਾਵਾਂ ਨੂੰ ਵੀ ਜਿਹੜੇ ਭਰਾ ਆਪਾਂ ਨੂੰ ਫੋਨ ਲਾਉਂਦੇ ਨਾ ਵੀ ਮੱਝ ਇੱਥੇ ਲਾਇਆ ਚੜਾ ਕੇ ਤੇ ਵੀ ਪੈਸੇ ਲੈ ਜੀ, ਉਹ ਆਪਾਂ ਨੂੰ ਫੋਨ ਨਾ ਲਾਉਣ ਜੀ।
ਹਾਂਜੀ ਹਾਂਜੀ, ਹਾਂ ਹਾਂ। ਇਹ ਇੰਨਾ ਡਰਾਇਆ ਪਿਆ ਲੋਕਾਂ ਦਾ ਸੱਜਣੋ, ਵਾਕਿਆ ਹੀ।
ਹਾਂਜੀ, ਠੀਕ ਹੈ। ਉਹ ਬੰਦਾ ਮੈਨੂੰ ਫੋਨ ਲਾਏ, ਮੇਰੇ ਤੋਂ ਗਰੰਟੀ ਨਾ ਮੈਂ ਮੰਗਾ ਲਏ, ਜੇ ਮੈਂ ਗਲਤ ਹੋਵੇ ਤੇ ਮੈਂ ਆਪਣੀ ਭੇਜ ਦੇ ਤੇ ਪੈਸੇ ਆਪਾਂ ਖਾਤੇ 'ਚ ਪਾ ਦੇ।
ਹਾਂ, ਤੇ ਤੇਰੇ ਤੇ ਫਿਰ ਅਗਲਾ ਵਿਸ਼ਵਾਸ ਕਿਵੇਂ ਕਰੂ? ਚੱਲ ਤੋਰ
ਮੈਂ ਤਾਂ ਕਰਾਂਗਾ ਨਾ,
ਨਾ, ਤੂੰ ਪੈਸੇ ਖਾਤੇ 'ਚ ਪਵਾ ਲੈ ਤੇ ਮੈਂ ਭੇਜੇ ਨਾ ਫੇਰ।
ਜੇ ਅਗਲਾ ਆਪਦਾ ਯਾਰ ਹੱਥ ਹੀ ਲੈ ਕੇ ਆ ਜੇ, ਆਪਾਂ ਨੂੰ ਕੀ ਚੱਕਰ।
ਲੈ, ਇਹ ਤਾਂ ਦੋਨਾਂ ਪੱਖਾਂ 'ਚ ਹੀ ਆਉਣਾ ਪਊਗਾ ਸੋਹਣਿਆ ਸੱਜਣਾ, ਰਿਸਕ ਤਾਂ ਜ਼ਿੰਦਗੀ 'ਚ ਲੈਣੇ ਪੈਂਦੇ ਆ, ਘਰੇ ਬੈਠਿਆ ਨਹੀਂ ਬਣਨਾ ਸਾਰਾ ਕੁਛ। ਵੇਖੋ ਸੱਜਣਾ, ਤੋਰ ਕਰ ਲਓ ਚੈੱਕ। ਕੱਟੀ ਘਰੇ ਰੱਖਣ ਯੋਗ ਚੀਜ਼ ਆ, ਤੋਹਫਾ ਕਹਿ ਦਈਏ ਤਾਂ ਤੋਹਫਾ ਹੀ ਆ, ਨਗੀਨਾ ਕਹਿ ਦਈਏ ਤਾਂ ਨਗੀਨਾ ਹੀ ਆ। ਲਿਆਉਂਦਾ ਭਾਊ ਪਹਿਲੇ ਦਿਨੋਂ ਹੀ ਟੌਪ ਦੀਆਂ ਝੋਟੀਆਂ ਰਿਹਾ। ਕਰ ਲਓ ਚੈੱਕ। ਇਹ ਸੱਜਣੋ ਹਜੇ ਨਾ ਇਹਨੇ ਕਰਮਾਂ ਵਾਲੀ ਨੇ ਇਹਨਾਂ ਲਈ ਬਈ ਤਿਆਰ ਕਰ ਜਾਣਾ, ਕਿਉਂਕਿ ਮੇਰਾ ਮੰਨਣਾ ਕਿ ਕਰਦੀ
ਖਾਣ ਲੱਗਾ ਪਾਵਰ ਵਾਲਾ
ਗੱਬਣ ਕਿਹੜੇ ਤੋਂ ਆ।
ਕੰਪਨੀ ਵਾਲਾ ਨਾ ਸੱਤੀ ਅੱਜ ਮੈਨੂੰ ਚੇਤਾ ਭੁੱਲ ਗਿਆ।
ਠੀਕ ਆ,
ਹੁਣ ਆਪਾਂ ਸਟਰਾ ਲੈ ਕੇ ਆਵਾਂ ਕਰਾਂਗੇ ਨਾਲ, ਠੀਕ ਹੈ?
ਓਕੇ, ਠੀਕ ਆ ਜੀ,
ਪਹਿਲਾਂ ਵਾਲੇ ਕੰਮ ਸ਼ੁਰੂ ਕਰ ਦਿਆਂਗੇ।
ਠੀਕ ਆ। ਤੇ ਇਹ ਨਾ ਹੋਵੇ ਵੀ ਹੁਣ ਸਿਫਤਾਂ ਇਹਦੀਆਂ ਬੜੀਆਂ ਕੀਤੀਆਂ ਤੇ ਪਹਾੜ ਤੇ ਨਾ ਚੜ੍ਹ ਜੀ ਮੇਰਾ ਵੀਰ, ਇੰਨੀ ਕੁ ਰਿਕੁਐਸਟ ਬੇਨਤੀ ਰੱਖੀ।
ਪਹਾੜ ਤੇ ਨਹੀਂ ਚੜਦਾ, ਜਿਵੇਂ ਤੂੰ ਅੱਜ ਪਹਿਲੀ ਵਾਰੀ ਆਖੇਂਗਾ ਨਾ ਮੇਰਾ ਭਰਾ ਕਹੇਗਾ, ਉਵੇਂ ਹੀ ਆਪਾਂ ਕਰ ਦਿਆਂਗੇ,
ਹਾਂ, ਚੱਲ ਫਿਰ ਦੱਸ ਹੁਣ ਸ਼ੁਰੂ ਕਰ ਕੰਮ, ਉਦੋਂ ਬਾਅਦ ਫਿਰ ਆਪਾਂ ਵੇਹਣੇ ਆ।
ਹੈਨਾ? ਇਹਦਾ ਰੇਟ ਵੀਡੀਓ ਤੇ ਨਾ ਕਰੀਏ, ਫੋਨ ਤੇ ਨਾ ਕਰੀਏ,
ਨਹੀਂ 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 ਵੀ ਉਹ ਛੱਡ ਖੜਾ ਮਹਾ ਕੰਮ ਰੜਨ ਲੱਗਾ ਤੇ ਤੂੰ ਵੀਡੀਓ ਤੇ ਕਰ ਲਾ ਮੁੱਲ।
ਫਿਰ ਦੇ ਦਈਏ ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ।
ਹੈਂ, ਥੋੜਾ ਜਿਹਾ ਥੱਲੇ ਆ ਜਾ, ਕੋਈ ਗੱਲ ਨਹੀਂ ਦੇ ਦੇਵਾਂਗੇ।
ਚੱਲ ਜਿਵੇਂ ਤੂੰ ਕਹੇ ਯਾਰ ਉਨੇ ਹੀ ਦੇ ਦਿੰਦੇ ਆ ਅੱਜ ਤੇਰੇ ਤੇ ਹੀ।
ਹੈਂ, ਪੱਕੀ ਗੱਲ ਆ, ਇੱਕ ਦਸ ਦੀ ਦੇ ਦਈਏ।
ਚੱਲ ਦੇ ਦੇ, ਦੇ ਦੇ ਅੱਜ ਤੇਰੇ ਤੇ ਫੁੱਲ ਹੀ।
ਹੈਂ, ਵੇਖ ਲਾ, ਇਹ ਨਾ ਮਗਰੋਂ ਰੰਗ ਲਾਲ ਜਿਹਾ ਕਰੀ ਜਾਵੇਂ ਘਰੇ ਪਿਆ।
ਨਹੀਂ ਮੈਂ ਨਹੀਂ ਕੁਝ ਕਹਿੰਦਾ, ਮੈਂ ਨਹੀਂ ਰੰਗ ਲਾਲ ਕਰਦਾ, ਜਿਵੇਂ ਕਵੇਂ ਉਵੇਂ ਕਰ ਲਾਂਗੇ ਆਪਾਂ, ਪੱਕੀ ਗੱਲ।
ਹਾਂ, ਪੱਕੀ ਗੱਲ ਆ। ਲਓ ਵੀ ਸੱਜਣੋ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਯਾਰ ਇਹ ਕੱਟੀਆਂ ਇਹੋ ਜਿਹੀਆਂ ਰੋਜ਼ ਰੋਜ਼ ਲੱਭਦੀਆਂ ਨੇ। ਵੇਖ ਇੱਧਰ
ਕਿਆ ਬਾਤ ਆ, ਕਿਆ ਬਾਤ ਆ, ਜਿਉਂਦੀ ਰਵੇ ਹਨਾ।
ਕੰਨੀ ਕੰਨੀ ਦੇ ਥਾਣ, ਫਿਰ ਇਹੋ ਗਾਵਾਂ ਵਰਗੀ ਬੁੜੀ ਆ ਵੀ, ਜਿਵੇਂ ਮਰਜ਼ੀ ਬੈਠਾ ਰਹਿ, ਮੰਜਾ ਡਾਲਾ ਯਾਰ ਥੱਲੇ।
ਹਾਂ, ਵਾਕਿਆ ਹੀ ਵਾਕਿਆ ਹੀ। ਨਹੀਂ ਠੀਕ ਆ, ਬਾਈ ਤੜਾਵੇ ਤੇਰੇ ਮਗਰ ਲੱਗ ਕੇ ਅਗਲਾ।
ਨਹੀਂ, ਓਕੇ ਰਿਪੋਰਟ ਆ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਚੱਲ ਜੇ ਕੋਈ ਸੱਜਣ ਦੂਰੋਂ ਨੇੜੇ ਆਉਂਦਾ, ਚੱਲ ਕੋਈ ਨਹੀਂ, ਜੈਸ ਨੂੰ ਨਹੀਂ ਕਰਨੀ ਹਜੇ, ਛੋੜ ਛੱਪਾ ਕਰ ਦਿਆਂਗੇ।
ਯੈਸ ਨੋ। ਖੁੱਲਾ ਬਾਲਾ ਬਣੀ
ਹਾਂ, ਆ ਗਿਆ ਟਿਕਾਣੇ ਸੱਜਣੋ, ਆ ਵੇਖੋ। ਕਿਉਂ ਨਹੀਂ, ਜਿਵੇਂ ਅੱਗੇ ਕਹਿੰਦੇ ਹੁੰਦੇ ਵੀ ਚਾਹ ਹੀ ਕੱਲੀ ਕਿ ਬਿਸਕੁਟਾਂ ਨਾਲ।
ਨਹੀਂ, ਭੁਜੀਆ ਬਿਸਕੁਟ ਠੀਕ ਹੈ, ਸਭ ਕੁਝ ਚੱਲੇਗਾ।
ਲਓ ਸੱਜਣੋ, ਫਿਰ ਖੁੱਲਾ ਮਾਨਤਾਨ, ਇੱਕ ਦਸ ਚੋਂ ਖੁੱਲਾ ਮਾਨਤਾਨ ਹੋਊਗਾ ਖੁੱਲਾ।
ਹਾਂ,
ਲਓ ਵੀ ਸੱਜਣੋ, ਆ ਗਿਆ ਟਿਕਾਣੇ ਜੇ ਤੇ।
ਰੰਗ ਵੇ ਕੱਟੀ ਦਾ ਫੀਮ ਵਰਗੀ ਕਾਲੀ ਹੂੰ।
ਮੈਂ ਨਾ ਹੀਰਾ ਕੱਟੀ ਹੈ, ਓਕੇ ਆ ਜਮਾ। ਗਾਂ ਨੂੰ ਵੀ ਲੇਵਾ।
ਠੀਕ ਹੈ, ਲੋਕ ਮੈਨੂੰ ਵੀ ਲਿਖਦੇ ਆ ਥੱਲੇ ਵੀ ਭਾਊ ਬਹੁਤ ਖਾਂਦਾ ਖਾਂਦਾ ਕੁੰਦਾ, ਭਰਾ ਮੈਂ ਕੁਛ ਨਹੀਂ। ਠੀਕ ਹੈ,
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਖਾਣ ਪੀਣਾ ਦੁਨੀਆ ਤੇ ਬੰਦੇ ਹੀ ਖਾਂਦੇ ਆ।
ਨਹੀਂ ਨਹੀਂ ਯਾਰ, ਕਈ ਵਿਚਾਰੇ ਸਾਰੇ ਸੱਜਣ ਮੈਨੂੰ ਲਿਖਦੇ ਨੇ ਯਾਰ, ਬਾਅਦ ਚ ਭਾਊ ਨੇ ਥੋੜੀ ਜਿਹੀ ਘੱਟ ਖਾਧੀ, ਬੋਲਦਾ ਨਹੀਂ ਸੀਗਾ।
ਉਹ ਉਹ ਕੋਈ ਨਹੀਂ, ਦੁਨੀਆ ਤੇ ਬੰਦੇ ਹੀ ਖਾਂਦੇ ਆ।
ਸੰਧੂਆ ਮੈਂ ਖਾਂਦਾ ਹੀ ਕੁਛ ਨਹੀਂ ਰੋਟੀ ਤੋਂ ਬਿਨਾ।
ਉਹ ਜਾ ਭਰਾਵਾ, ਐਵੇਂ ਨਾ ਇੰਨਾ ਸੌਂਫੀ ਬਣ।
ਨਹੀਂ ਯਾਰ, ਹੂੰ ਲੇਵਾ ਧੁੰਨੀ ਨਾ ਲਾ ਦੇਗੀ ਅਗਲੇ ਪਾਸੋਂ ਵੀ।
ਅੱਛਾ, ਗਾਂ ਨੂੰ ਵੀ ਸੱਜਣੋ ਲੇਵਾ ਕੱਟੀ ਦਾ ਬਹੁਤ ਚੰਗਾ। ਧੁੰਨੀ ਤੋਂ ਧੁੰਨੀ ਤੋਂ ਸ਼ੁਰੂ ਹੋਇਆ, ਵੇਖੋ ਇੱਥੋਂ ਕੱਟੀ ਖੜੀ। ਤੇ ਗੱਲਾਂ ਬਾਤਾਂ ਕਿਉਂਕਿ ਟਾਈਮ ਬਾਅਦ ਮਿਲੇ ਆ ਤੇ ਤੁਹਾਡੇ ਨਾਲ ਵੀ ਸਾਂਝਾ ਕਰੀ। ਆ ਮੈਂ ਕਿਹੜਾ ਸੂਆ?
ਤੇ ਮਾਲਕਾਂ ਦਾ ਦੱਸਿਆ ਤੀਜਾ ਤੇ ਮੈਂ ਮੰਨਦਾ ਚੌਥਾ।
ਠੀਕ ਆ, ਓਕੇ।
ਠੀਕ ਹੈ, ਆਪਾਂ ਗੱਲਾਂ ਉਹ ਕਰਨੀਆਂ ਖਰੀਆਂ ਤੇ ਸੱਚੀਆਂ।
ਆਪਾਂ ਯਾਰ ਤੀਜਾ ਚੌਥਾ ਸੂਆ ਅਗਲਾ ਮੰਨ ਲ।
ਹਾਂ, ਚੌਥਾ ਮੰਨੇ ਤੇ ਭਾਵੇਂ ਸੱਤਵਾਂ ਮੰਨੇ, ਠੀਕ ਹੈ, ਪਰ ਦੁੱਧ ਚੌਦਾਂ ਕਿਲੋ ਹੀ, ਤੇਰਾਂ ਮੰਨ ਕੇ ਕੋਈ ਵੀ ਬੰਦਾ ਆ ਜੇ,
ਠੀਕ ਆ। ਇਹਦੇ ਕੋਲੇ ਦੁੱਧ ਚੌਦਾਂ ਕਿਲੋ ਆ ਤੇ ਤੇਰਾਂ ਮੰਨ ਕੇ ਕੋਈ ਵੀ ਆ ਜੇ।
ਧਾਰ ਵੀ ਨਾ ਮਾਰੇ।
ਤੇ ਇਹਦੇ ਕੋਲੇ ਬੱਚਾ ਆ ਜਿਹੜਾ ਖੜਾ ਕੱਟਾ ਚੰਗੇ ਟੀਕੇ ਦਾ ਹਨਾ।
ਬੱਚਾ ਕੱਟਾ। ਹਾਂ, ਉਧਰ ਕੱਟਾ ਬਹੁਤ ਲਾਗੇ ਕਰ ਵੀ ਕੈਮਰਾ।
ਹਾਂ, ਨਹੀਂ ਮੈਂ ਵੇਖ ਲਿਆ ਪਹਿਲਾਂ ਵੀ ਵੀ ਵਾਕਈ ਚੀਜ਼ ਆ ਕੋਈ ਹਨਾ,
ਕੋਈ ਚੀਜ਼ ਖੜਨੀ ਵੇ ਕੱਟੀ ਦੀ, ਕੱਟੇ ਦੀ, ਜੇ ਕਿਤੇ ਕੱਟੀ ਹੁੰਦੀ ਗੱਲਾਂ ਹੀ ਹੋਰ ਹੋਣੀਆਂ ਸੰਧੂਆ।
ਵਾਕਿਆ ਯਾਰ। ਤੇ ਸੂਈ ਕਿੰਨੇ ਦਿਨਾਂ ਦੀ ਆ?
ਅੱਜ ਪੂਰੇ ਤੇਰਾਂ ਦਿਨ ਹੋਏ,
ਤੇਰਾਂ ਦਿਨਾਂ ਦੀ ਸੂਈ, ਥੱਲੇ ਤੇਰਾਂ ਕਿਲੋ ਹੀ ਦੁੱਧ।
ਤੇਰਾਂ ਚੌਦਾਂ ਕਿਲੋ ਦੁੱਧ ਤੇਰਾਂ ਮੰਨ ਕੇ ਸੌਦਾ ਕਰੇ।
ਬਾਬੇ ਨਾਨਕ ਵਾਲਾ ਤੇਰਾਂ ਤੇਰਾਂ ਮੰਨ ਲੇ ਹੈ ਭਾਊ ਸਰਵਨ, ਜਿੰਨੇ ਰੁਪਈਏ ਲਾਉਣੇ ਆ ਭਾਵੇਂ ਚੋਈ ਜਾਵੇ।
ਹਾਂ, ਧਾਰ ਵੀ ਨਾ ਮਾਰੇ ਯਾਰ, ਮੈਂ ਮੰਗਾ ਲੇ। ਦੁੱਧ ਸੌ ਗ੍ਰਾਮ ਘੱਟ ਹੋਵੇ ਤੇ ਮੈਂ ਮੇਰੀ ਤੇ ਰੁਪਈਏ ਹੁੰਦੇ ਵਾਪਸ।
ਹਾਂ, ਵੇਖ ਲਾ ਤੂੰ ਬਾਹਲੀਆਂ ਗਰੰਟੀਆਂ ਨਾ ਦਿਆ ਕਰ।
ਮੈਂ ਨਾ ਗੱਲਾਂ ਹੀ
ਚੱਲ ਮੱਝ ਕੋਲੇ ਲਿਆ ਕੱਢ ਕੇ। ਇਹ ਜਾਨਵਰ ਆ, ਸਾਹ ਵਾਲੀ ਚੀਜ਼ ਆ, ਇੱਥੇ ਆ ਕੇ ਕਹਿ ਚੋਲੋ।
ਨਹੀਂ ਇੱਥੇ ਆਣ ਕੇ ਚੋ ਲੈਣ ਉਹ ਤਾਂ ਨਾ ਅਗਲਾ ਆਪਾਂ ਤਾਂ ਬਾਲ
ਆ ਤੇਰੀ ਕੱਟੀ ਤਾਂ ਮੂਰਤ ਵਰਗੀ ਆ ਤੇ ਕਿਸੇ ਘਰ ਦਾ ਸ਼ਿੰਗਾਰ ਗਈ ਊ ਬਣ।
ਯਾਰ ਮੇਰੀ ਗੱਲ ਸੁਣ ਲੈ, ਆਪਾਂ ਬਾਲਟੀ ਦੇਣੀ ਤੇਲ ਅਗਲੇ ਦਾ ਮੱਚਣਾ
ਤੇਲ ਵੀ ਤੂੰ ਤਾਂ ਹੁਣੇ ਝੱਟ ਨੂੰ ਕਹਿ ਦੇਗਾ ਮੇਰਾ ਮਚਾ ਕੇ ਆ ਜੇ, ਪਤਾ ਹੀ ਕੋਈ ਨਹੀਂ ਤੇਰਾ।
ਨਹੀਂ ਭੁੱਲਿਆ
ਨਾ ਵੀ ਸੱਜਣੋ ਲੇਵਾ ਭਾਂਡਾ ਮੈਂ ਦੇ ਕੋਲੇ ਚੰਗਾ। ਚਲੋ ਹਾਸਾ ਮਜ਼ਾਕ ਵੀ ਜ਼ਰੂਰੀ ਆ ਤੇ ਕਿਉਂਕਿ ਪਿਆਰ ਹੁੰਦਾ ਇਹਨਾਂ ਚੀਜ਼ਾਂ 'ਚ, ਹੋਰ ਕੋਈ ਆਪਾਂ ਬਾਹਲੇ ਸਿਆਣੇ ਨਹੀਂ। ਤੇ ਨਹੀਂ ਜਾਂਦੀ ਬਾਹਰ ਇਹ, ਚੱਲ ਕੋਈ ਨਹੀਂ, ਇਹ ਹਜੇ ਕਹਿੰਦੀ ਹੈ ਦੁੱਧ ਪਿਆਉਂਗੀ ਤੈਨੂੰ ਦੋ ਦਿਨ।
ਮੈਂ ਆਂਦੀ ਮੈਂ
ਵੇਖੋ ਸੱਜਣੋ ਗੱਠ ਚੌੜਾ ਲੇਵਾ ਤੇ ਦੁੱਧ ਕਰਮਾਂ ਵਾਲੀ ਥੱਲੇ ਬਹੁਤ ਚੰਗਾ। ਵੱਡੇ ਢਾਂਚੇ ਦੀ ਮੈਂ ਵੇਲ ਵੂਲ ਚੰਗੀ ਆ, ਬੱਚੇ ਬਹੁਤ ਟੌਪ ਦੇ ਲਾਊਗੀ ਮੋਹਰਾ ਦੇ ਜੇ ਲਵਾਉਣੇ ਆ।
ਤੇ ਵਾਪਸ ਮਾਰ ਕਰਾਂ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਵੇਖੋ। ਤੇ ਗਾੜੀ ਪਛਾੜੀ ਚੰਗੀ ਆ, ਖੁੱਲੇ ਢਾਂਚੇ ਦੀ ਵੇਲ ਪੂਰੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਤਾ, ਵੇਲ ਵੂਲ ਫੁੱਲ ਓਕੇ ਰਿਪੋਰਟ ਆ। ਤੇ ਬੱਚਾ ਕੱਟਾ ਤੇ ਥਣ ਚਵਾਈ ਵਾਲਾ। ਚਵਾਈ ਦੱਸੀ ਨਹੀਂ ਤੂੰ।
ਚਵਾਈ ਓਕੇ, ਸੌ ਦੀ ਸੌ, ਸੌ ਦੀ ਵੀ ਇੱਕ ਸੌ ਦਸ ਉਹ ਆਪਣੀ ਫੁੱਲ।
ਸੌ ਦੀ ਸੌ, ਭੂਰ ਛੱਟਾ, ਭੂਰ ਛੱਟਾ ਨਾਲ ਗੰਢ, ਗਰੰਟੀ। ਠੀਕ ਆ। ਰੇਟ ਇਹਦਾ
ਰੇਟ ਇਹਦਾ ਨੱਬੇ।
ਨਾ ਲੱਗੇ ਤੇ ਨਾ ਲੱਭੇ ਹੈ।
ਹਾਂ
ਨਹੀਂ ਠੀਕ ਆ ਫਿਰ। ਦੇਣੀ ਦੱਸ ਯਾਰ ਕਿੰਨੇ ਦੀ ਅੱਜ ਦੇਣੀ ਹੈ?
ਹਾਂ, ਅਠਾਸੀ ਦੇ ਦਈਏ, ਅਠਾਸੀ ਦੀ।
ਕਿੰਨੇ ਦੀ?
ਚੁਰਾਸੀ ਉਂਝ ਮਾੜੀ ਹੁੰਦੀ,
ਚੁਰਾਸੀ ਦੀ।
ਚੁਰਾਸੀ ਮਾੜੀ ਹੁੰਦੀ ਆਪਣੇ ਨਾਲ ਨਾ ਜੂਨ ਚੁਰਾਸੀ ਵਾਲਾ ਗਿਣ ਕੇ।
ਅੱਛਾ, ਚੁਰਾਸੀ ਦਾ ਭੈਣ ਦੇ ਨੇ ਅੱਗੇ ਬੜੇ ਪੱਟੇ ਰਾਸ ਨਹੀਂ ਆਏ ਆਪਾਂ।
ਹਾਂ, ਚੁਰਾਸੀ ਬਹੁਤ ਮਾੜੀ ਤੇ ਅਠਾਸੀ ਦੀ ਦੇ ਦਈਏ।
ਚੁਰਾਸੀ ਮਾੜੀ ਆ ਤੇ ਅਠਾਸੀ ਦੀ, ਅੱਸੀ ਦੀ ਦੇ। ਹਾਂ ਫੇਰ ਹੁਣ ਕਿਉਂ ਕਰਦਾ?
ਕਿਉਂ
ਪੱਕੀ ਦੱਸਦੇ ਆ ਕਾਂਟਾ ਵਾਂਡਾ, ਪਰ ਦੁੱਧ ਬਹੁਤ ਆ।
ਖਾਣਾ ਬਣਾ ਲੈ ਯਾਰ ਸੰਧੂ, ਅੱਜ ਪਹਿਲੀ ਵਾਰੀ ਪਹਿਲੀ ਰੇਡ ਪਾਉਣ ਲੱਗੇ ਆਪਾਂ, ਤੇ ਜਿਵੇਂ ਕਵੇਂ ਆਪਾਂ ਉਵੇਂ ਕਰਾਂਗੇ ਅੱਜ।
ਹਾਂ ਦੱਸ ਦੇ ਫਿਰ ਮਾੜਾ ਜਿਹਾ।
ਦੋਵਾਂ ਭਰਾਵਾਂ ਦਾ ਛੋਟੇ ਵੱਡੇ ਦਾ ਪਿਆਰ ਹੀ, ਜਿਵੇਂ ਤੂੰ ਕਹੇ ਉਵੇਂ ਦੇ ਦਿਆਂਗੇ।
ਹਾਂ ਨਹੀਂ ਮਾੜਾ ਜਿਹਾ ਤੂੰ ਦੱਸ ਦੇ ਹੈਂਡ ਵੀ ਐਂ ਦੇ ਐਂ ਕਰ ਦਗੇ,
ਜਿਹੜਾ ਦਿਨ ਜਿੰਦੇ ਚ ਲੈਣਾ ਦੇਣਾ ਕੁਛ ਵੀ ਨਹੀਂ,
ਅੱਜ ਪਿਆਰ ਮੁਹੱਬਤ ਹੀ ਚੱਲੂ।
ਪਿਆਰ ਮੁਹੱਬਤ ਪਹਿਲਾ ਸੌਦਾ ਜਾਣ ਦੀ ਪਚਾਸੀ ਦੀ ਫਿਰ
ਹਾਂ ਹਾਂਜੀ, ਥੋੜਾ ਜਿਹਾ ਹੋਰ ਕਰ ਦੇ, ਬਾਹਲਾ ਨਹੀਂ, ਹਜ਼ਾਰ ਕੁ ਰੁਪਈਆ ਛੋੜ ਕਰ ਦਈਏ।
ਨਹੀਂ ਯਾਰ, ਚੁਰਾਸੀ ਮਾੜੀ ਫਿਰ ਫਿਰ ਸਾਢੇ ਤਿਰਾਸੀ ਦੇਵਾਂਗੇ ਆਪਾਂ, ਪੱਕੀ ਗੱਲ।
ਅੱਛਾ ਚੱਲ ਪੱਕੀ ਗੱਲ, ਸਾਢੇ ਤਿਰਾਸੀ ਚ ਦੁੱਧ ਤੇਰਾਂ ਕਿਲੋ ਲਿਖ ਦਈਏ, ਲਿਖ ਦਈਏ ਅੱਜ।
ਤੇਰਾਂ ਕਿਲੋ ਕੰਡੇ ਵਾਲਾ ਹੈ, ਲਿਖ ਦੇ।
ਲਓ ਵੀ ਸੱਜਣੋ, ਨੋਟ ਕਰ ਲਿਓ ਫੇਰ ਦੁਬਾਰਾ।
ਸਟੋਲਾ
ਦੁੱਧ ਕਰਮ ਵਾਲੀਆਂ ਕੋਲੇ, ਮੱਝ ਦੇ ਕੋਲੇ ਪੂਰਾ ਚੰਗਾ ਤੇ ਵੱਡੇ ਢਾਂਚੇ ਦੀ ਆ, ਤੇ ਇਸ ਵੇਲੇ ਚੌਦਾਂ ਕਿਲੋ ਤੇਰਾਂ ਮੰਨ ਕੇ ਸੌਦਾ ਭਾਊ ਕਹਿੰਦਾ ਕਰ ਲਿਓ, ਤੇ ਸਾਢੇ ਤਿਰਾਸੀ ਹਜ਼ਾਰ ਚ ਆਉਂਦੀਆਂ ਤੇ।
ਲੈ ਪਿੰਡਾ ਕੁੜੀ ਕਾਗਜ਼ ਵਰਗਾ, ਟੈਂਪੂ ਤੇ ਚੜੀ
ਹਾਂ ਨਹੀਂ ਕੋਈ ਸ਼ੱਕ ਨਹੀਂ ਸੱਜਣੋ, ਬੇਫਿਕਰ ਹੋ ਕੇ ਮੈਂ ਖਰੀਦਿਓ। ਤੇ ਆਹ ਝੋਟੀ ਦਾ ਤਾਂ ਓੜਾ ਬੰਨਾ ਹੀ ਨਹੀਂ ਕੋਈ, ਓਕੇ ਰਿਪੋਰਟ ਰਹੂਗੀ। ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜਾਂਦਾ ਉਹ ਤੁਹਾਡੀ ਤਕਦੀਰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਮੂੰਹ।